ਫ੍ਰਾਂਸ ਦੇ ਵਿੱਚ ਡੌਂਕੀ ਲਾ ਕੇ ਗਏ ਭਾਰਤੀਆਂ ਦੇ ਨਾਲ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸਦੀ ਹੈ ਕਿ ਇਹਨਾਂ ਭਾਰਤੀਆਂ ਦਾ ਜਹਾਜ਼ ਅਜ ਇੰਡੀਆ ਵਾਪਸ ਆ ਗਿਆ ਹੈ ਕਰੀਬ 4:30 ਵਜੇ ਇਹਨਾਂ ਦਾ ਜਹਾਜ਼ ਮੁੰਬਈ 에ਰਪੋਰਟ ਤੇ ਲੈਂਡ ਕੀਤਾ ਜਿਸ ਤੋਂ ਇਹਨਾਂ ਯਾਤਰੀਆਂ ਨੂੰ ਵਾਪਸ ਲਿਆਂਦਾ ਗਿਆ ਤੁਹਾਨੂੰ ਦੱਸਦੀ ਹੈ ਕਿ ਫ੍ਰਾਂਸ ਦੇ ਵਿੱਚ ਡੌਂਕੀ ਲਾ ਕੇ ਗਏ ਸੀ 303 ਦੇ ਕਰੀਬ ਇਹ ਯਾਤਰੀ ਦੱਸੇ ਜਾਂਦੇ ਨੇ ਜਿਹੜੇ ਕਿ ਫ੍ਰਾਂਸ ਗਏ ਸੀ ਦੁਬਈ ਤੋਂ ਫ੍ਰਾਂਸ ਇਹਨਾਂ ਦਾ ਜਹਾਜ਼ ਗਿਆ ਸੀ ਜਿੱਥੇ ਵਾਟਰੀ 에ਰਪੋਰਟ ਤੇ ਇਹਨਾਂ ਨੂੰ ਰੋਕ ਲਿਆ ਗਿਆ ਸੀ ਉੱਥੇ ਤੇਲਪੋਪੋਨਲੇ ਰੁਕੇ ਸੀ ਔਰ ਇਸ ਦੌਰਾਨ ਫਰਾਂਸ ਦੇ ਅਧਿਕਾਰੀਆਂ ਨੂੰ ਸ਼ੱਕ ਹੋਇਆ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਮਨੁੱਖੀ ਤਸਕਰੀ ਦਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਇਹਨਾਂ ਵਿਅਕਤੀਆਂ ਨੂੰ ਉੱਥੇ ਹੀ ਰੋਕ ਲਿਆ ਬੀਤੇ ਕਾਫੀ ਦਿਨਾ ਤੋਂ ਇਹ ਉੱਥੇ 에ਅਰਪੋਰਟ ਤੇ ਹੀ ਰੁਕੇ ਹੋਏ ਸੀ ਜਿੱਥੇ ਵੇਟਿੰਗ ਹਾਲ ਨੂੰ ਪੂਰੀ ਤਰ੍ਹਾਂ ਇਹਨਾਂ ਦੇ ਰਹਿਣ ਦੇ ਲਾਇਕ ਬਣਾ ਦਿੱਤਾ ਗਿਆ ਸੀ ਇਹਨਾਂ ਦੇ ਖਾਣ ਪੀਣ ਦਾ ਪੂਰਾ ਪ੍ਰਬੰਧ ਉੱਥੇ ਕਰ ਦਿੱਤਾ ਗਿਆ ਸੀ ਔਰ ਜੋ ਟਿਊਟਰ ਸੀ ਉਹ ਵੀ ਉੱਥੇ ਇਹਨਾਂ ਬੱਚਿਆਂ ਦੇ ਕੋਲ ਗੇ ਸੀ ਤਾਂ ਤੁਹਾਨੂੰ ਦੱਸ ਦਈਏ ਕਿ 303 ਦੇ ਕਰੀਬੇ ਯਾਤਰੀ ਉਥੇ ਦੱਸੇ ਜਾ ਰਹੇ ਸੀ ਜਿਨ੍ਹਾਂ ਦੇ ਵਿੱਚੋਂ ਸਿਰਫ 276 ਲੋਕਾਂ ਨੇ ਵਾਪਸੀ ਕੀਤੀ ਹੈ ਤੇ ਬਾਕੀ ਜੋ ਲੋਕ ਨੇ ਉਹਨਾਂ ਨੇ ਉਥੇ ਸ਼ਰਨ ਮੰਗ ਲਈ ਹੈ ਜਿਸ ਦੇ ਚਲਦੇ ਉਹਨਾਂ ਨੂੰ ਸ਼ਰਨ ਦਾ ਮਾਮਲਾ ਉਥੇ ਭੇਜ ਦਿੱਤਾ ਗਿਆ ਹੈ ਸ਼ਰਨ ਦਾ ਮਾਮਲਾ ਹੁਣ ਉਥੇ ਕੇਸ ਚਲਾ ਦਿੱਤਾ ਗਿਆ ਹੈ ਤੇ ਦੇਖਿਆ ਜਾਵੇਗਾ ਕਿ ਇਹਨਾਂ ਲੋਕਾਂ ਨੂੰ ਫਰਾਂਸ ਦੇ ਵਿੱਚ ਸ਼ਰਨ ਦਿੱਤੀ ਜਾਵੇਗੀ ਜਾਂ ਨਹੀਂ ਦਿੱਤੀ ਜਾਵੇਗੀ ਤਾਂ ਤੁਹਾਨੂੰ ਦੱਸ ਦਈਏ ਕਿ ਨਿਕਾਰਗੁਆ ਜਾਣਾ ਸੀ ਇਹਨਾਂ ਲੋਕਾਂ ਨੇ ਦੁਬਈ ਤੋਂ ਨਿਕਾਰਗੁਆ ਲਈ ਉਡਾਨ ਭਰੀ ਸੀ ਇਸ ਜਹਾਜ਼ ਨੇ ਅਤੇ ਉੱਥੋਂ ਇਸ ਜਹਾਜ਼ ਤੋਂ ਬਾਅਦ ਇਹਨਾਂ ਲੋਕਾਂ ਨੇ ਅਮਰੀਕਾ ਦੇ ਵਿੱਚ ਐਂਟਰੀ ਕਰਨੀ ਸੀ ਅਤੇ ਇਹਨਾਂ ਲੋਕਾਂ ਦੇ ਵਿੱਚੋਂ ਕਈਆਂ ਦਾ ਸੁਪਨਾ ਕੈਨੇਡਾ ਜਾਂਦਾ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਲੋਕਾਂ ਦੇ ਵਿੱਚ ਪੰਜਾਬੀ ਦੱਸੇ ਜਾ ਰਹੇ ਨੇ ਔਰ ਇਸ ਦੇ ਨਾਲ ਸਾਊਥ ਇੰਡੀਅਨ ਦੱਸੇ ਜਾ ਰਹੇ ਨੇ ਜਿਹੜੇ ਕਿ ਦੁਬਈ ਤੋਂ ਨਿਕਾਰਗੁਆ ਲਈ ਉੜੇ ਸੀ ਪਰ ਫਰਾਂਸ ਦੇ ਵਿੱਚ ਤੇਲ ਪਵਾਉਣ ਦੇ ਨਾਲ ਦਾ ਜਹਾਜ਼ ਰੁਕਦਾ ਹੈ ਜਿਸ ਦੌਰਾਨ ਇਹਨਾਂ ਨੂੰ ਫਰਾਂਸ ਦੇ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਜਹਾਜ਼ ਨੂੰ ਉੱਥੇ ਹੀ 에ਅਰਪੋਰਟ ਤੇ ਰੋਕ ਲਿਆ ਜਾਂਦਾ ਹੈ ਤਾਂ ਬੀਤੇ ਕਾਫੀ ਸਮੇਂ ਤੋਂ ਇਹ ਉੱਥੇ ਰੁਕੇ ਹੋਏ ਸੀ ਮਨੁੱਖੀ ਤਸਕਰੀ ਦੇ ਐਂਗਲ ਦੇ ਨਾਲ ਜਾਂਚ ਕੀਤੀ ਜਾ ਰਹੀ ਸੀ ਬਾਅਦ ਵਿੱਚ ਸਾਹਮਣੇ ਆਇਆ ਕਿ ਇਹ ਲੋਕ ਆਪਣੀ ਮਰਜ਼ੀ ਦੇ ਨਾਲ ਗਏ ਸੀ ਕਿਉਂਕਿ ਵਿਦੇਸ਼ ਜਾਣ ਦਾ ਸੁਪਨਾ ਸੀ ਅਮਰੀਕਾ ਜਾਣ ਦਾ ਸੁਪਨਾ ਸੀ ਅਤੇ ਡੌਂਕੀ ਲਗਾ ਕੇ ਅਮਰੀਕਾ ਦੇ ਵਿੱਚ ਦਾਖਲ ਹੋਣਾ ਸੀ ਦੁਬਈ ਤੋਂ ਨਿਕਾਰਗੁਆ ਜਾਣਾ ਸੀ ਤੇ ਨਿਕਾਰਗੁਆ ਤੋਂ ਬਾਅਦ ਇਹਨਾਂ ਨੇ ਅਮਰੀਕਾ ਜਾਣਾ ਸੀ ਤੇ ਇਹਨਾਂ ਦੇ ਵਿੱਚੋਂ ਕਈ ਲੋਕਾਂ ਨੇ ਦੁਬਈ ਜਾਣਾ ਸੀ ਤੇ ਇਹਨਾਂ ਲੋਕਾਂ ਦੇ ਵਿੱਚ ਜੋ 303 ਦੇ ਕਰੀਬ ਯਾਤਰੀ ਸੀ ਉਹਨਾਂ ਦੇ ਵਿੱਚੋਂ 276 ਲੋਕਾਂ ਨੇ ਹੀ ਵਾਪਸੀ ਕੀਤੀ ਹੈ ਜਿਨ੍ਹਾਂ ਦੇ ਵਿੱਚ 25 ਲੋਕਾਂ ਨੇ ਕਰੀਬ ਫਰਾਂਸ ਦੇ ਵਿੱਚ ਸ਼ਰਨ ਮੰਗ ਲਈ ਹੈ ਤੇ ਇਹਨਾਂ ਲੋਕਾਂ ਨੂੰ ਪੈਰਿਸ ਦੇ ਸਪੈਸ਼ਲ ਜ਼ੋਨ ਚਾਰਲਸ ਡਿਗੋਲ 에어ਪੋਰਟ ਤੇ ਉਸ ਜਗ੍ਹਾ ਦੇ ਉੱਤੇ ਭੇਜ ਦਿੱਤਾ ਗਿਆ ਹੈ ਜਿੱਥੇ ਸ਼ਰਨ ਮੰਗਣ ਵਾਲਿਆਂ ਨੂੰ ਰੱਖਿਆ ਜਾਂਦਾ ਹੈ ਤਾ ਪੁਲਸ ਨੇ ਇਸ ਮਾਮਲੇ ਦੇ ਵਿੱਚ ਦੋ ਲੋਕਾਂ ਨੂੰ ਰਿਹਾਅ ਵੀ ਕਰ ਦਿੱਤਾ ਜਿਨ੍ਹਾਂ ਦੇ ਉੱਤੇ ਮਨੁੱਖੀ ਤਸਕਰੀ ਦੇ ਸ਼ੱਕ ਦੇ ਤਹਿਤ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਵੱਡਾ ਮਾਮਲਾ ਬੀਤੇ ਸਮੇਂ ਸਾਹਮਣੇ ਆਇਆ ਸੀ ਜਿੱਦੋਂ ਫਰਾਂਸ 에ਰਪੋਰਟ ਤੇ ਇਸ ਜਹਾਜ਼ ਨੂੰ ਰੋਕ ਲਿਆ ਗਿਆ ਸੀ ਜਿੱਥੇ 303 ਦੇ ਕਰੀਬ ਲੋਕ ਦੱਸੇ ਜਾ ਰਹੇ ਸੀ ਇਸ ਜਹਾਜ਼ ਦੇ ਵਿੱਚ ਜਿਨ੍ਹਾਂ ਨੇ ਫਰਾਂਸ ਤੋਂ ਹੁੰਦੇ ਹੋਏ ਨਿਕਾਰੂਆ ਜਾਣਾ ਸੀ ਤੇ ਨਿਕਾਰੂਆ ਤੋਂ ਅਮਰੀਕਾ ਜਾਣ ਦਾ ਪਲਾਨ ਸੀ ਡੋਂਕੀ ਲਾ ਕੇ ਅਮਰੀਕਾ ਜਾਣਾ ਸੀ ਤਾਂ ਜਿਨ੍ਹਾਂ 300 ਦੇ ਤਿੰਨ ਦੇ ਕਰੀਬ ਲੋਕਾਂ ਨੂੰ ਰੋਕਿਆ ਗਿਆ ਸੀ ਉਹਨਾਂ ਦੇ ਵਿੱਚ 21 ਮਹੀਨੇ ਦਾ ਬੱਚਾ ਵੀ ਮੌਜੂਦ ਸੀ ਅਤੇ ਇੱਕ 11 ਭਾਰਤੀ ਨਾਬਾਲਗ ਮੌਜੂਦ ਸੀ ਜਨਾਂ ਦੇ ਮਾਤਾ ਪਿਤਾ ਵੀ ਉਹਨਾਂ ਦੇ ਨਾਲ ਮੌਜੂਦ ਨਹੀਂ ਸੀ ਤਾਂ ਇਹ ਲੋਕ ਸਾਰੇ ਹਿੰਦੀ ਦੇ ਵਿੱਚ ਗੱਲਬਾਤ ਕਰ ਰਹੇ ਸੀ ਅਤੇ ਇਹਨਾਂ ਦੇ ਵਿੱਚੋਂ ਕੁਝ ਤਾਮਿਲ ਪਾਸ਼ਾ ਬੋਲ ਰਹੇ ਸੀ ਜਿਸ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਜਹਾਜ਼ ਦੇ ਵਿੱਚ ਸਾਊਥ ਇੰਡੀਆ ਦੇ ਵੀ ਲੋਕ ਮੌਜੂਦ ਨੇ ਤਾਂ 300 ਦੇ ਕਰੀਬ ਭਾਰਤੀਆਂ ਨੂੰ ਲੈ ਕੇ ਇਹ ਜਹਾਜ਼ ਫਰਾਂਸ ਗਿਆ ਸੀ ਨਿਕਾਰੂਆ ਜਾਂਦਾ ਪਲੈਂਸੀ ਤੋਂ ਫਰਾਂਸ ਦੇ ਵਿੱਚ ਜਹਾਜ਼ ਦੇ ਵਿੱਚ ਤੇਲ ਪਵਾਉਣ ਲਈ ਰੋਕਿਆ ਗਿਆ ਸੀ ਤਾਂ 에어ਪੋਰਟ ਦਾ ਪੂਰਾ ਜੋ ਰਿਸੈਪਸ਼ਨ ਹਾਲ ਸੀ ਉਸ ਨੂੰ ਵੇਟਿੰਗ ਏਰੀਆ ਦੇ ਵਿੱਚ ਬਦਲ ਦਿੱਤਾ ਗਿਆ ਸੀ ਇਹਨਾਂ ਯਾਤਰੀਆਂ ਲਈ ਅਤੇ ਜੋ ਜਹਾਜ਼ ਦੇ ਵਿੱਚ ਯਾਤਰੀ ਮੌਜੂਦ ਸੀ ਉਹਨਾਂ ਲਈ ਐਡ ਹੌਕ ਟਿਊਟਰ ਤੱਕ ਰੱਖੇ ਗਏ ਸੀ ਪੂਰੇ ਇਲਾਕੇ ਨੂੰ ਕਵਰ ਕਰ ਦਿੱਤਾ ਗਿਆ ਸੀ ਤੇ 에어ਪੋਰਟ ਦੇ ਉੱਤੇ ਇਹਨਾਂ ਦੇ ਖਾਣ ਪੀਣ ਦੀ ਵਿਵਸਥਾ ਕੀਤੀ ਗਈ ਸੀ ਔਰ ਇੱਥੋਂ ਤੱਕ ਕਿ ਬੱਚਿਆਂ ਦੀ ਪੜ੍ਹਾਈ ਲਈ ਐਡ ਹੌਕ ਟਿਊਟਰ ਤੱਕ ਰੱਖੇ ਗਏ ਸੀ ਅਤੇ ਰੋਜ਼ ਭਾਰਤੀ ਅਧਿਕਾਰੀ ਇਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਸੀ ਅਤੇ ਫਰਾਂਸ ਨੇ ਫਲਾਈਟ ਆਪਰੇਟ ਕਰ ਰਹੇ ਪ੍ਰਾਈਵੇਟ ਜੈਟ ਦੇ ਕਰੂ ਮੈਂਬਰਾਂ ਤੋਂ ਪੁੱਛਗਿੱਛ ਕੀਤੀ ਜਿਸ ਤੋਂ ਬਾਅਦ ਉਹਨਾਂ ਨੂੰ ਵੀ ਛੱਡ ਦਿੱਤਾ ਗਿਆ ਤਾਂ ਦੱਸ ਦਈਏ ਕਿ ਫਰਾਂਸ ਦਾ ਰੂਲ ਹੈ ਕਿ ਉੱਥੇ 4 ਦਿਨ ਤੋਂ ਜ਼ਿਆਦਾ ਵਿਦੇਸ਼ੀ ਨਾਗਰਿਕਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ ਇਸ ਦੇ ਚੱਲਦੇ ਛੁੱਟੀਆਂ ਦੇ ਵਿੱਚ ਹੀ ਇਸ ਪੂਰੇ ਮਾਮਲੇ ਦੀ ਸੁਣਵਾਈ ਕੀਤੀ ਗਈ ਜੱਜਾਂ ਦੇ ਵੱਲੋਂ ਜਿਸ ਤੋਂ ਬਾਅਦ ਇਸ ਜਹਾਜ਼ ਨੂੰ ਵਾਪਸ ਭੇਜਣ ਦਾ ਫੈਸਲਾ ਲਿਆ ਗਿਆ ਹਾਲਾਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਲੋਕ ਵਾਪਸ ਨਹੀਂ ਹੋਣਾ ਚਾਹੁੰਦੇ ਸੀ ਇਹ ਉੱਥੇ ਹੀ ਸ਼ਰਨ ਲੈਣਾ ਚਾਹੁੰਦੇ ਸੀ ਤੇ ਇਹਨਾਂ ਦੇ ਵਿੱਚੋਂ ਕੁਝ ਲੋਕ ਅੱਗੇ ਅਮਰੀਕਾ ਜਾਣਾ ਚਾਹੁੰਦੇ ਸੀ ਇੰਡੀਆ ਵਾਪਸ ਨਹੀਂ ਹੋਣਾ ਚਾਹੁੰਦੇ ਸੀ ਪਰ ਇਹਨਾਂ ਦੇ ਵਿੱਚੋਂ 25 ਲੋਕਾਂ ਨੇ ਉੱਥੇ ਸ਼ਰਨ ਮੰਗੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਮਾਮਲਾ ਸ਼ਰਨ ਦੇ ਤਹਿਤ ਚੱਲੇਗਾ ਤਾਂ ਦੱਸ ਦਈਏ ਕਿ ਮਨੁੱਖੀ ਤਸਕਰੀ ਦਾ ਮਾਮਲਾ ਪਹਿਲਾਂ ਸਮਝਿਆ ਜਾ ਰਿਹਾ ਸੀ ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਉੱਥੇ ਗਏ ਸੀ ਤਾਂ 23 ਦਸੰਬਰ ਨੂੰ ਦੁਬਈ ਦੇ ਨਿਕਾਰ ਖੋਗਾ ਤੋਂ ਇਹ ਜਹਾਜ਼ ਗਿਆ ਸੀ ਭਾਰਤੀ ਨਾਗਰਿਕਾਂ ਭਰਿਆ ਜਹਾਜ਼ ਵਾਈਟਰੀ 에어ਪੋਰਟ ਦੇ ਉੱਤੇ ਫਿਊਲ ਭਰਉਣ ਦੇ ਰੁਕਿਆ ਸੀ ਜਿਸ ਦੌਰਾਨ ਫ੍ਰਾਂਸੀਸੀ ਅਧਿਕਾਰੀਆਂ ਨੂੰ ਸੂਚਨਾ ਮਿਲੀ ਕਿ ਇਸ ਜਹਾਜ਼ ਦੇ ਵਿੱਚ ਮਨੁੱਖੀ ਤਸ਼ਕਰੀ ਦੇ ਪੀੜਤਾ ਨੂੰ ਲਜਾਇਆ ਜਾ ਰਿਹਾ ਜਿਸ ਤੋਂ ਬਾਅਦ ਫਲਾਈਟ ਨੂੰ ਅਗਦੇ ਉਡਾਨ ਭਰਨ ਤੋਂ ਰੋਕ ਦਿੱਤਾ ਗਿਆ ਜਿਸ ਤੋਂ ਬਾਅਦ ਮਨੁੱਖੀ ਤਸ਼ਕਰੀ ਦੇ ਤਹਿਤ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਇਹ ਲੋਕ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਸੀ ਤੇ ਇਹਨਾਂ ਲੋਕਾਂ ਦਾ ਮਕਸਦ ਅਮਰੀਕਾ ਜਾਣਾ ਸੀ ਤਾਂ ਨਿਕਾਰਗੂਗਾ ਤੋਂ ਅਮਰੀਕਾ ਜਾਣਾ ਸੀ ਅਤੇ ਮਨੁੱਖੀ ਤਸ਼ਕਰੀ ਦੇ हिसाब ਦੇ ਨਾਲ ਜੋ ਜਾਂਚ ਕੀਤੀ ਜਾ ਰਹੀ ਸੀ ਉਸ ਜਾਂਚ ਨੂੰ ਹੁਣ ਰੋਕ ਦਿੱਤਾ ਗਿਆ ਹੈ ਤੇ ਹੁਣ ਇਸ ਨੂੰ ਇਲੀਗਲ ਮਾਈਗ੍ਰੈਂਟ ਦੇ ਕੇਸ ਦੇ ਤਹਿਤ ਜਾਂਚਿਆ ਜਾਵੇਗਾ ਤੇ ਇਸ ਦੀ ਸੁਣਵਾਈ ਅੱਗੇ ਫਰਾਂਸ ਦੇ ਕੋਰਟ ਦੇ ਵਿੱਚ ਕੀਤੀ ਜਾਵੇਗੀ ਤਾਂ 23 ਤਰੀਕ ਨੂੰ ਇਹ ਜਹਾਜ਼ ਫੜਿਆ ਗਿਆ ਸੀ ਜਿਸ ਦੇ ਵਿੱਚ 303 ਦੇ ਕਰੀਬ ਭਾਰਤੀ ਦੱਸੇ ਜਾ ਰਹੇ ਨੇ ਅਤੇ ਰੋਮਾਨੀਅਨ 에ਅਰਲਾਈਨ ਦਾ ਇਹ ਜਹਾਜ਼ ਦੱਸਿਆ ਜਾ ਰਿਹਾ ਜਿੱਥੇ 303 ਦੇ ਕਰੀਬ ਭਾਰਤੀ ਜਿਨ੍ਹਾਂ ਨੂੰ ਦੁਬਈ ਤੋਂ ਨਿਕਾਰਗੂਆ ਲੈ ਕੇ ਜਾਣਾ ਸੀ ਨਿਕਾਰਗੂਆ ਤੋਂ ਇਹਨਾਂ ਨੇ ਅਮਰੀਕਾ ਦੇ ਵਿੱਚ ਜਾਣਾ ਸੀ ਤੇ ਅਮਰੀਕਾ ਦੇ ਵਿੱਚੋਂ ਕਈ ਲੋਕਾਂ ਨੇ ਕੈਨੇਡਾ ਦੇ ਵਿੱਚ ਐਂਟਰੀ ਕਰਨੀ ਸੀ ਤਾਂ ਲਗਾਤਾਰ ਭਾਰਤੀਆਂ ਦੇ ਵਿੱਚ ਜੋ ਵਿਦੇਸ਼ ਜਾਣ ਦਾ क्रेज ਉਸ ਨੂੰ ਲੈ ਕੇ ਅਸੀਂ ਅਕਸਰ ਦੇਖਦੇ ਹਾਂ ਕਿ ਇਹਨਾਂ ਦੇ ਵੱਲੋਂ ਡੌਂਕੀ ਲਗਾਈ ਜਾਂਦੀ ਹੈ ਪਰ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਸਮੁੰਦਰ ਦੇ ਰਸਤੇ ਡੌਂਕੀ ਲਗਾਈ ਜਾਂਦੀ ਹੈ ਜਾਂ ਫਿਰ ਇਹਨਾਂ ਜਹਾਜ਼ਾਂ ਦੇ ਰਸਤੇ ਡੌਂਕੀ ਲਗਾਈ ਜਾਂਦੀ ਤੇ ਪਹਿਲਾ ਮਾਮਲਾ ਇਸ ਤਰ੍ਹਾਂ ਦਾ ਦੇਖੋ ਨੂੰ ਮਿਲਿਆ ਜਦੋਂ ਪੂਰੇ ਦਾ ਪੂਰਾ ਜਹਾਜ਼ ਇਹਨਾਂ ਲੋਕਾਂ ਦੇ ਵੱਲੋਂ ਬੋਕ ਕਰ ਲਿਆ ਗਿਆ ਡੋਂਕੀ ਲਗਾਉਣ ਦੇ ਲਈ ਤਾਂ ਇਹ ਜਹਾਜ਼ ਫਰਾਂਸ ਦੇ ਵਾਟਰੀ 에ਰਪੋਰਟ ਤੇ ਜਦੋਂ ਤੇਲ ਪਵੌਲ ਨੇ ਰੁਕਦਾ ਹੈ ਤਾਂ ਉਸ ਦਰਾਂ ਫਰਾਂਸ ਦੇ ਅਧਿਕਾਰੀਆਂ ਨੂੰ ਸ਼ੱਕ ਹੋ ਜਾਂਦਾ ਹੈ ਮਨੁੱਖੀ ਤਸਕਰੀ ਦਾ ਮਾਮਲਾ ਵੱਲੋਂ ਸ਼ੱਕ ਦੇ ਤਹਿਤ ਇਹਨਾਂ ਦੀ ਜਾਂਚ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਲੋਕ ਨਿਕਾਲੂਆ ਤਾਂ ਅਮਰੀਕਾ ਜਾਣਾ ਚਾਹੁੰਦੇ ਨੇ ਅਤੇ ਇਹ ਮਨੁੱਖੀ ਤਸਕਰੀ ਦਾ ਮਾਮਲਾ ਨਹੀਂ ਹੈ ਸਗੋਂ ਇਹ ਇਲੀਗਲ ਮਾਈਗ੍ਰੈਂਟ ਨੇ ਜੋ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ ਤੇ ਅਮਰੀਕਾ ਤੋਂ ਕਈ ਲੋਕ ਕੈਨੇਡਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ ਤੇ ਅੱਜ ਇਹਨਾਂ ਦੀ ਵਾਪਸੀ ਹੋ ਗਈ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੁੰਬਈ 에ਅਰਪੋਰਟ ਦੀਆਂ ਤਸਵੀਰਾਂ ਜਿੱਥੇ ਇਹਨਾਂ ਯਾਤਰੀਆਂ ਨੂੰ ਅੱਜ ਉਤਾਰਿਆ ਗਿਆ ਸਵੇਰੇ 4:30 ਵਜੇ ਦੇ ਕਰੀਬ ਇਹਨਾਂ ਦੀ ਫਲਾਈਟ ਲੈਂਡ ਕੀਤੀ ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਸੋਮਵਾਰ ਨੂੰ ਇਸ ਜਹਾਜ਼ ਨੇ ਉਡਾਨ ਭਰਦੀ ਸੀ ਇੰਡੀਆ ਵਾਪਸੀ ਕਰਨੀ ਸੀ ਪਰ ਇਹਨਾਂ ਦੇ ਵਿੱਚੋਂ ਕੁਝ ਲੋਕ ਵਾਪਸ ਨਹੀਂ ਹੋਣਾ ਚਾਹੁੰਦੇ ਸੀ ਜਿਸਦਰਾਨ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਇਹਨਾਂ ਨਾਲ ਗਲਬਾਤ ਕੀਤੀ ਜਾ ਰਹੀ ਸੀ ਇਹਨਾਂ ਨੂੰ ਸਮਝਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਜੋ 25 ਦੇ ਕਰੀਬ ਲੋਕ ਨੇ ਉੱਥੇ ਹੀ ਸ਼ਰਨ ਮੰਗ ਲਈ ਗਈ ਉਹਨਾਂ ਦੇ ਵੱਲੋਂ ਤੇ ਦੂਜੇ ਪਾਸੇ ਜੋ ਬਾਕੀ ਲੋਕ ਨੇ 276 ਦੇ ਕਰੀਬ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਇੱਥੇ ਵਾਸੀ ਕੀਤੀ ਹੈ ਤਾਂ ਇਹਨਾਂ ਦੇ ਵੱਲੋਂ ਸ਼ਰਨ ਦੀ ਮੰਗ ਕੀਤੀ ਗਈ ਸੀ ਫਰਾਂਸ ਦੇ ਵਿੱਚ ਜਿਹਨਾਂ ਨੂੰ ਸ਼ਰਨ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ 25 ਦੇ ਕਰੀਬ ਲੋਕ ਜਿਨ੍ਹਾਂ ਦੇ ਵੱਲੋਂ ਸ਼ਰਨ ਦੀ ਮੰਗ ਕੀਤੀ ਗਈ ਹੈ ਉਹ ਉੱਥੇ ਫਰਾਂਸ ਦੇ ਵਿੱਚ ਰਹਿਣਗੇ ਤੇ ਬਾਕੀ ਲੋਕ ਜੋ ਅੱਗੇ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਵਾਪਸ ਇੰਡੀਆ ਭੇਜ ਦਿੱਤਾ ਗਿਆ ਕਿਹਾ ਜਾ ਰਿਹਾ ਹੈ ਕਿ ਇਹ ਲੋਕ ਉੱਥੇ ਇੰਡੀਆ ਵਾਪਸੀ ਨਹੀਂ ਕਰਨਾ ਚਾਹੁੰਦੇ ਸੀ ਉੱਥੇ ਹੀ ਰਹਿਣਾ ਚਾਹੁੰਦੇ ਸੀ ਜਾਂ ਫਿਰ ਅੱਗੇ ਜਾਣਾ ਚਾਹੁੰਦੇ ਸੀ ਪਰ ਫਰਾਂਸ ਦੇ ਅਧਿਕਾਰੀਆਂ ਦੇ ਵੱਲੋਂ ਮੁਕੱਦਮਾ ਚਲਾਉਣ ਤੋਂ ਬਾਅਦ ਸੁਣਵਾਈ ਕਰਨ ਤੋਂ ਬਾਅਦ ਇਹਨਾਂ ਲੋਕਾਂ ਨੂੰ ਵਾਪਸ ਭੇਜ ਦਿੱਤਾ ਗਿਆ ਤਾਂ ਤਸਵੀਰਾਂ ਤੁਸੀਂ ਮੁੰਬਈ ਦੇ 에어ਪੋਰਟ ਦੀਆਂ ਦੇਖ ਸਕਦੇ ਹੋ ਜਿੱਥੇ ਇਹਨਾਂ ਲੋਕਾਂ ਨੂੰ ਅੱਜ ਵਾਪਸ ਭੇਜ ਦਿੱਤਾ ਗਿਆ ਇੰਡੀਆ ਵਾਪਸੀ ਹੋ ਗਈ ਇਹਨਾਂ ਲੋਕਾਂ ਦੀ ਇਹਨਾਂ ਲੋਕਾਂ ਨੇ ਦੁਬਈ ਤੋਂ ਉਡਾਨ ਭਰੀ ਸੀ ਨਿਕਾਰਗੁਆ ਜਾਣਾ ਸੀ ਤਾਂ ਉਸ ਤੋਂ ਬਾਅਦ ਡਾਂਕੀ ਲਗਾ ਕੇ ਅਮਰੀਕਾ ਜਾਣਾ ਸੀ ਤਾਂ ਪੂਰੇ ਦਾ ਪੂਰਾ ਜਹਾਜ਼ ਡਾਂਕੀ ਲਗਾਉਣ ਲਈ ਬੁੱਕ ਕਰ ਲਿਆ ਗਿਆ ਤਾਂ ਕ੍ਰੇਜ਼ ਦੇਖ ਸਕਦੇ ਹੋ ਭਾਰਤੀਆਂ ਦੇ ਵਿੱਚ ਕਿਸ ਤਰ੍ਹਾਂ ਦਾ ਕ੍ਰੇਜ਼ ਹੈ ਵਿਦੇਸ਼ ਜਾਣ ਨੂੰ ਅਮਰੀਕਾ ਕੈਨੇਡਾ ਜਾਣ ਨੂੰ ਭਾਰਤੀ ਲੋਕ ਕੁਝ ਵੀ ਕਰ ਸਕਦੇ ਨੇ ਇਸ ਤੋਂ ਪਹਿਲਾਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਕਿਵੇਂ ਮੈਕਸੀਕੋ ਤੋਂ ਮੈਕਸੀਕੋ ਦੀ ਜੋ ਜਾਂਦੇ ਉਸ ਨੂੰ ਪਾਰ ਕਰਕੇ ਜਾਂਦੇ ਰਹੇ ਮੈਕਸੀਕੋ ਤੋਂ ਅੱਗੇ ਅਮਰੀਕਾ ਦੇ ਵਿੱਚ ਜਾਂਦੇ ਨੇ ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਡੌਂਕੀ ਲਗਾਈ ਜਾਂਦੀ ਹੈ ਨਾ ਲੋਕਾਂ ਦੇ ਵੱਲੋਂ ਅਤੇ ਹੁਣ ਪੂਰੇ ਦਾ ਪੂਰਾ ਜਹਾਜ਼ ਹੀ ਬੁੱਕ ਕਰ ਲਿਆ ਗਿਆ ਨਾ ਲੋਕਾਂ ਦੇ ਵੱਲੋਂ ਅਤੇ ਇਹਨਾਂ ਲੋਕਾਂ ਨੇ ਅਮਰੀਕਾ ਜਾਣਾ ਸੀ ਫਰਾਂਸ ਤੋਂ ਨਿਕਾਰਗੁਆ ਹੋਣਾ ਸੀ ਇਸ ਜਹਾਜ਼ ਨੇ ਪਹਿਲੇ ਹੀ ਤੈਅ ਸੀਗਾ ਕਿ ਫਰਾਂਸ ਦੇ ਵਿੱਚ ਰੁਕੇਗਾ ਜਹਾਜ਼ ਉੱਥੇ ਤੇਲ ਪਵਾਇਆ ਜਾਵੇਗਾ ਪਰ ਪੂਰਾ ਮਾਮਲਾ ਉਸ ਸਮੇਂ ਬਦਲ ਜਾਂਦਾ ਹੈ ਜਦੋਂ ਅਧਿਕਾਰੀਆਂ ਨੂੰ ਸ਼ੱਕ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਹਾਜ਼ ਦੇ ਵਿੱਚ ਮੌਜੂਦ ਲੋਕਾਂ ਦੀ ਜਾਂਚ ਕੀਤੀ ਜਾਂਦੀ ਹੈ ਤਾਂ 4 ਦਿਨ ਇਹ ਜਹਾਜ਼ ਵਾਟਰੀ 에어ਪੋਰਟ ਤੇ ਰਹਿੰਦਾ ਹੈ ਇੱਥੇ 에어ਪੋਰਟ ਦੇ ਉੱਤੇ ਰਿਸੈਪਸ਼ਨ ਹਾਲ ਨੂੰ ਇਹਨਾਂ ਲੋਕਾਂ ਨੇ ਰਹਿਣ ਦਾ ਪੂਰਾ ਪ੍ਰਬੰਧ ਕਰ ਦਿੱਤਾ ਜਾਂਦਾ ਉੱਥੇ ਇਹ ਲੋਕ ਰੁਕਦੇ ਨੇ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ ਇਹਨਾਂ ਦੇ ਜੋ ਬੱਚੇ ਮੌਜੂਦ ਹੁੰਦੇ ਨੇ 11 ਦੇ ਕਰੀਬ ਨਾਬਾਲिग ਬੱਚੇ ਦੱਸੇ ਜਾਂਦੇ ਨੇ ਜੋ ਇਸ ਜਹਾਜ਼ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਦੇ ਨਾਲ ਉਹਨਾਂ ਦੇ ਮਾਪੇ ਤੱਕ ਮੌਜੂਦ ਨਹੀਂ ਸੀ ਤੇ ਦੂਜੇ ਪਾਸੇ ਇੱਕ ਬੱਚਾ ਹੋਰ ਦੱਸਿਆ ਜਾਂਦਾ ਜੋ ਕਿ ਕਾਫੀ ਛੋਟੀ ਉਮਰ ਸੀ ਜਿਸ ਬੱਚੇ ਦੀ ਤਾਂ ਉਹ ਵੀ ਇੱਥੇ ਮੌਜੂਦ ਸੀ ਤਾਂ ਲੋਕਾਂ ਦੇ ਵੱਲੋਂ ਡੋਂਕੀ ਲਗਾ ਕੇ ਅਮਰੀਕਾ ਜਾਣਾ ਸੀ ਦੁਬਈ ਤੋਂ ਨਿਕਾਰਗੁਆ ਤੇ ਨਿਕਾਰਗੁਆ ਤੋਂ ਡੋਂਕੀ ਲਗਾ ਕੇ ਅਮਰੀਕਾ ਜਾਣ ਦਾ ਪਲਾਨ ਸੀ ਪਰ ਰਸਤੇ ਦੇ ਵਿੱਚ ਹੀ ਇਹਨਾਂ ਦਾ ਪਲਾਨ ਉਸ ਸਮੇਂ ਵਿਗੜ ਜਾਂਦਾ ਜਦੋਂ ਫਰਾਂਸ ਦੇ ਬਾਟਰੀ 에어ਪੋਰਟ ਤੇ ਇਹਨਾਂ ਦਾ ਜਹਾਜ਼ ਉਤਾਰਿਆ ਜਾਂਦਾ ਹੈ